ਵਾਹਿ ਗੁਰੂ ਜੀ ਗੋਖਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਫਟੇ ਪੁਰਾਣੇ ਕੰਪੜਾਂ ਗੋਦੜੀਆਂ ਉੱਪਰ ਭਾਰ ਭੇਟ ਭੋਜਨ ਕਰਕੇ ਪਿਆ ਬਾਲਕ ਜਾਨਕੀ ਪ੍ਰਸਾਦ ਬੈਰਾਗੀ ਦੇ ਬਾਰ ਬਾਰ ਪੁੱਛਣ ਤੇ ਹੌਲੀ ਹੌਲੀ ਉੱਤਰਣ ਲੱਗਾ ਕੁਝ ਗੱਲਾਂ ਤਾਂ ਉਹੀ ਸਨ ਜਿਹੜੀਆਂ ਇੱਕ ਬਰਸਾਤੀ ਨਾਲੇ ਦੇ ਕੰਢੇ ਉੱਤੇ ਉਸ ਨੇ ਜਾਨਕੀ ਪ੍ਰਸਾਦ ਨੂੰ ਦੱਸੀਆਂ ਸਨ ਚਾਚੂ ਚਾਚੀ ਬਹੁਤ ਤੰਗ ਕਰਦੇ ਹਨ ਟੰਗ ਦਾ ਭੋਜਨ ਵੀ ਨਹੀਂ ਦਿੰਦੇ ਸਾਰੇ ਟੱਬਰ ਦੇ ਬਰਤਨਾ ਵਿੱਚ ਜੋ ਬਚਦਾ ਹੈ ਉਹੀ ਝੂਠਾ ਭੋਜਨ ਖਾਨ ਨੂੰ ਮਿਲਦਾ ਹੈ ਰਾਤ ਵੇਲੇ ਵੀ ਖੇਤ ਦੀ ਰਾਖੀ ਕਰਨ ਭੇਜ ਦਿੰਦੇ ਹਨ ਕਦੀ ਚਾਚੂ ਦੀਆਂ ਭੇਡਾਂ ਲੈ ਕੇ ਉੱਪਰ ਵਾਲਾ ਜਾ ਹੀਠਾਂ ਵੱਲ ਜਾਣਾ ਪੈਂਦਾ ਹੈ ਕਦੀ ਮੱਝਾਂ ਕਦੀ ਗਾਵਾਂ ਇੱਕ ਵਾਰ ਭੇੜੀਆਂ ਇੱਕ ਭੇਡ ਝੁੱਕ ਕੇ ਲੈ ਗਿਆ ਤਿੰਨ ਦਿਨ ਮਿੱਝੋਂ ਖਾਣ ਨਹੀਂ ਦਿੱਤਾ ਠੰਡ ਵਿੱਚ ਵੀ ਘਰ ਦੇ ਬਾਹਰ ਹੀ ਸੌਣਾ ਪਿਆ ਇੱਕ ਰੋਜ਼ ਆਪਣੇ ਦੋਸਤ ਨਾਲ ਖੇਡਿਆ ਕਰਦਾ ਸੀ ਚਾਚੀ ਨੇ ਪਕੜ ਕੇ ਇਨਾ ਮਾਰਿਆ ਮੇਰੇ ਤੋਂ ਕਈ ਦਿਨ ਤੁਰਿਆ ਨਾ ਗਿਆ ਇੱਕ ਦਿਨ ਚੁੱਲ੍ਹੇ ਵਿੱਚੋਂ ਬਲਦੀ ਲੱਕੜੀ ਮੇਰੇ ਬਾਲਕਨੀਆ ਗੱਲਾਂ ਸੁਣ ਕੇ ਜਾਣ ਕੇ ਪ੍ਰਸਾਦ ਦਾ ਮਨ ਭਾਰ ਆ ਉਹ ਮੋਹ ਅਤੇ ਤਰਸ ਨਾਲ ਉਹਦੇ ਸਿਰ ਉੱਪਰ ਹੌਲੀ-ਹੌਲੀ ਹੱਥ ਫੇਰਨ ਲੱਗਾ ਫੇਰ ਲੰਮਾ ਸਾਹ ਛੱਡਦਿਆਂ ਪੁੱਛਿਆ ਕੀ ਨਾ ਏ ਪੁੱਤਰ ਸਾਰੇ ਲక్ష్మణ ਆ ਕੇ ਹਾਕਾ ਦਿੰਦੇ ਨੇ ਬਾਲਕ ਨੇ ਹਨੇਰੇ ਵਿੱਚ ਟੱਕਦਿਆਂ ਦੱਸਿਆ ਮਾਪਾਪੂ ਵੀ ਲక్ష్మణ ਹੀ ਆਖਦੇ ਸਨ ਕੀ ਪਤਾ ਮੈਂ ਤਾਂ ਦੇਖੇ ਕੋਈ ਨਾ ਬਾਲਕ ਨੇ ਹੌਕਾ ਲਿਆ ਸਭ ਠੀਕ ਹੋ ਜਾਏਗਾ ਪੁੱਤਰ ਸੌਂ ਜਾ ਭੁੱਲ ਜਾ ਚਾਚੂ ਚਾਚੀ ਨੂੰ ਅੱਜ ਤੋਂ ਮੈਂ ਹੀ ਤੇਰਾ ਬਾਪ ਬਣੂੰਗਾ ਮੈਂ ਹੀ ਤੇਰੀ ਮਾਂ ਬਣਾਗਾ ਜਾਣ ਕੇ ਪ੍ਰਸਾਦ ਸੁੰਨ ਵਿੱਚ ਖੁੱਲੀਆਂ ਅੱਖਾਂ ਨਾਲ ਡੂੰਗੀ ਰਾਤ ਤੱਕ ਝਾਕਦਾ ਰਿਹਾ ਤੇ ਬਾਲਕ ਲక్ష్ਮਣ ਦੇ ਸਿਰ ਨੂੰ ਪੋਲਾ-ਪੋਲਾ ਫਲਉਸਦਾਰਿਆ ਬਾਲਕ ਨੂੰ ਪਤਾ ਨਹੀਂ ਕਦ ਨਹੀਂਦਾ ਗਈ ਜਾਨਕੀ ਪ੍ਰਸਾਦ ਨੂੰ ਨੀਂਦ ਵਿੱਚ ਵੀ ਉਸ ਦੇ ਹਟਕੋਰੇ ਸੁਣਦੇ ਰਹੇ ਦੇਣ ਚੜਿਆ ਜਾਨਕੀ ਪ੍ਰਸਾਦ ਨੇ ਵੇਖਿਆ ਚੇਲਿਆਂ ਨੇ ਬਾਹਰ ਢੂਣਾ ਲਾ ਰੱਖਿਆ ਸੀ ਨਿਤ ਕ੍ਰਮ ਤੋਂ ਵੇਲੇ ਹੋ ਕੇ ਜਿਲਮਾ ਦੇ ਸੂਟੇ ਹੱਥੋਂ ਹੱਥ ਖਿੱਚਦਿਆਂ ਸਾਰੇ ਸਾਧੂ ਬਾਲਕ ਦੇ ਜਾਗਣ ਦਾ ਇੰਤਜ਼ਾਰ ਕਰਨ ਲੱਗੇ ਬਾਲਕ ਲਕਸ਼ਮਨ ਦੇ ਬੜੇ ਚੇਰ ਵਿੱਚੋਂ ਭਾਰ ਭੇਟ ਖਾ ਕੇ ਸੁੱਤਾ ਸੀ ਨਿੱਗੇ ਕੰਬਣਾ ਅਤੇ ਗੁੱਦੜੀਆਂ ਵਿੱਚ ਉਹ ਏਉਂ ਪਿਆਸੀ ਜਿਵੇਂ ਮਾਂ ਦੀ ਬੁੱਕਲ ਵਿੱਚ ਸੁੱਤਾ ਹੋਵੇ। ਬਾਹਰ ਤੂਣੇ ਦਵਾਲੇ ਬੈਠੇ ਚੇਲੇ ਗੁਰੂ ਨਾਲ ਗੋਸ਼ਟ ਕਰਨ ਲੱਗੇ। ਬਾਲਕ ਨੂੰ ਕਿੱਥੇ ਛੋੜਾਂਗੇ ਸਵਾਮੀ ਜੀ? ਇੱਕ ਚੇਲੇ ਨੇ ਪੁੱਛਿਆ। ਛੋੜਨਾ ਕਿੱਥੇ ਹੈ? ਅਮਰੇ ਸੰਗ ਰਹੇਗਾ। ਚਿੱਤਰ ਜਾਵਾਂਗੇ ਆਪਣੇ ਸੰਗ ਲੈ ਕੇ ਜਾਵਾਂਗੇ। ਆਪਣੇ ਟੋਲੇ ਵਿੱਚ ਸ਼ਾਮਲ ਕਰ ਲਵਾਂਗੇ। ਅਜੇ ਬਾਲਕ ਹੈ, ਲੰਮਾ ਸਮਾਂ ਨਾਲ ਰਹੇਗਾ। ਸਿੱਧੀਆਂ ਰਿੱਧੀਆਂ ਦਾ ਮਾਲਕ ਬਣੇਗਾ। ਕੀ ਪਤਾ ਆਪਣਾ ਪੰਥ ਅੱਗੇ ਤੋਰੇਗਾ। ਪ੍ਰੰਤੂ ਗੁਰਾਸਾ ਗੋਮਤੀਦਾਸ ਕੁਝ ਕਹਿਣ ਲੱਗਾ ਤਾਂ ਜਾਣਕੀ ਪ੍ਰਸਾਦ ਨੇ ਟੋਕਿਆ ਗੋਮਤੀ ਪਾਲਕ ਬਾਰੇ ਹੋਰ ਕੁਝ ਨਹੀਂ ਬੋਲਣਾ। ਮੈਂ ਵੱਲ ਜਾ ਰਿਹਾ ਨਦੀ ਪਰ ਇਸ਼ਨਾਨ ਕਰਾਵਾਂ। ਆਖ ਕੇ ਜਾਣਕੀ ਪ੍ਰਸਾਦ ਖੱਡ ਵੱਲ ਉਤਰ ਗਿਆ। ਧੂਣੇ ਦਿਵਾਲੇ ਬੈਠੇ ਚੇਲੇ ਬਾਲਕ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਰਾਵਾਂ ਦੇਣ ਲੱਗੇ। ਕੋਈ ਆਖਦਾ ਇਹ ਸਾਨੂੰ ਕਿਸੇ ਮੁਸੀਬਤ ਵਿੱਚ ਪਾਏਗਾ। ਕੋਈ ਆਖਦਾ ਅਸੀਂ ਤਾਂ ਉੱਪਰ ਵੱਲ ਜਾ ਰਹੇ ਹਾਂ ਇਹ ਬਾਲਕ ਇਹਨੇ ਠੰਡ ਕਿਵੇਂ ਸਹਨ ਕਰ ਪਾਏਗਾ ਕੁਝ ਚੇਲੇ ਬੁੱਝ ਰਏ ਧੂਨੇ ਵਿੱਚ ਲੱਕੜਾਂ ਪਾਉਣ ਲੱਗੇ ਇੰਨੇ ਸਮੇਂ ਵਿੱਚ ਚੇਲੇਆਂ ਨੇ ਵੇਖਿਆ ਸੰਗਣੀਆਂ ਝਾੜੀਆਂ ਵਿੱਚੋਂ ਦੀ ਗੁਰੂ ਜਾਣ ਕੇ ਪ੍ਰਸਾਦ ਉੱਪਰ ਵੱਲ ਚੜਦਾ ਆਉਂਦਾ ਗਾਰਿਆ ਸੀ ਤਨ ਦਾ ਭਰੋਸਾ ਪਲ ਤਾਜਾ ਪਲ ਬਹਿਹਾ ਲੱਖ ਸ਼ੁਕਰਾਨਾ ਕੀ ਹੈ ਜਿੰਦ ਨਰੋਈ ਹੈ ਜਾਨ ਕੀ ਪ੍ਰਸਾਦ ਇਹ ਪੰਕਤੀਆਂ ਬਾਰ-ਬਾਰ ਦੁਹਰਾ ਰਿਹਾ ਸੀ ਧੂਨੇ ਦਵਾਲੇ ਬੈਠੇ ਛੇਲੇ ਵੀ ਗਾਉਣ ਲੱਗੇ ਲੱਖ ਸ਼ੁਕਰਾਨਾ ਕੀ ਜੈ ਜਿੰਦ ਨਰੋਈ ਹੈ ਜਿੰਦ ਨਰੋਈ ਹੈ ਜਦ ਤੱਕ ਗੁਰੂ ਧੂਨੇ ਲਾਗੇ ਪਹੁੰਚਿਆ ਉਦੋਂ ਛੇਲੇ ਉੱਠ ਕੇ ਧੂਨੇ ਦਵਾਲੇ ਘੁੰਮ-ਘੁੰਮ ਕੇ ਗਾਉਣ ਲੱਗ ਪਏ ਇਹ ਮਾਣ ਭੋਲੂ ਤੇ ਲੋਭ ਕਲੰਦਰ ਦਰ-ਦਰ ਫਿਰੇ ਨਚੇਂਦਾ ਦਰ-ਦਰ ਫਿਰੇ ਨਚੇਂਦਾ ਗੁਰੂ ਵੀ ਛੇਲਿਆਂ ਦੇ ਸਾਥ ਹੀ ਨੱਚਣ ਲੱਗਾ ਆਵਾਜ਼ ਉੱਚੀ ਹੋਰ ਉੱਚੀ ਹੁੰਦੀ ਗਈ ਇਸ ਤਰ੍ਹਾਂ ਜੇ ਆਪਨ ਲੱਗਾ ਪਹਾੜ ਜੰਗਲ ਨਦੀ ਸਭ ਘਾਉਣ ਲੱਗੇ ਦਰ ਦਰ ਫਿਰੇ ਨਚੇਂਦਾ ਏ ਮਨਪੋਲੂ ਤੇ ਲੋਭ ਕਲੰਦਰ ਦਰ ਦਰ ਫਿਰੇ ਨਚੇਂਦਾ ਘਾਉਣ ਦੀਆਂ ਆਵਾਜ਼ਾਂ ਸੁਣ ਕੇ ਲਕਸ਼ਮਨ ਦੇਵ ਦੀ ਨੀਂਦ ਖੁੱਲ ਗਈ ਉਹ ਕਬ ਬਰਾਇਆ ਜਿਹਾ ਬਾਹਰ ਆ ਕੇ ਨੱਚਦੇ ਸਾਧਾਂ ਦੇ ਟੋਲੇ ਨੂੰ ਵੇਖਣ ਲੱਗਾ ਬਾਲਕ ਨੂੰ ਬਾਹਰ ਆਇਆ ਵੇਖ ਕੇ ਗੁਰੂ ਤੇ ਕਹਨ ਤੇ ਚਿਲੇ ਰੁਕ ਗਏ ਆ ਬੱਚੀ ਜਾਨਕੀ ਪ੍ਰਸਾਦ ਨੇ ਬੱਚੇ ਨੂੰ ਕਲਾਵੇ ਵਿੱਚ ਲਿਆ ਧੋਨੇ ਕੋ ਲੈ ਆਇਆ ਕੁਛ ਦਿਨ ਉਸ ਦੇ ਸਿਰ ਦੇ ਵਾਲਾਂ ਨੂੰ ਸਵਾਰਦਾ ਰਿਹਾ ਫਿਰ ਕਿਹਾ ਜਾ ਪੁੱਤਰ ਇਧਰ ਹੀਠਾ ਖੱਡ ਵੱਲ ਉਤਰ ਜਾ ਬਹੁਤੇ ਦੂਰ ਨਹੀਂ ਜਾਣਾ ਬਾਲਗ ਖੱਡ ਵੱਲ ਉਤਰ ਗਿਆ ਜਾਣ ਕੇ ਪ੍ਰਸਾਦ ਫਿਰ ਗਉਣ ਲੱਗਾ ਇਹ ਮਨ ਪੋਲੂ ਤੇ ਲੋਭ ਕਲੰਦਰ ਦਰ ਦਰ ਫੇਰੇ ਨਾ ਚਿੰਦਾ ਗੁਰੂ ਜੀ ਇੱਕ ਜੀ ਲੈਣੇ ਜਾਣ ਕੇ ਪ੍ਰਸਾਦ ਦੀ ਬਾਹ ਫੜ ਕੇ ਰੋਕਿਆ ਅਸੀਂ ਤਾਂ ਅੱਗੇ ਰਿਆਸੀ ਬਲ ਜਾ ਰਹੇ ਹਾਂ ਇਹ ਬਾਲਕ ਇੰਨੇ ਕਠਿਨ ਰਸਤੇ ਪਾਰ ਕਿਵੇਂ ਆਪਣੇ ਸਾਥ ਜਾਵੇਗਾ ਅਸੀਂ ਸਾਰੇ ਇੱਕ ਬਾਲਕ ਨੂੰ ਇਹ ਕਠਿਨ ਰਸਤੇ ਘਾਟੀਆਂ ਪਾਰਨਾ ਹੀ ਕਰਾ ਸਕਾਂਗੇ ਜਾਣ ਕੇ ਪ੍ਰਸਾਦ ਚੇਲੇ ਦੀ ਪੁੱਛ ਉੱਪਰ ਹੈਰਾਨ ਹੋਇਆ ਉਹ ਤਾਂ ਸਹੀ ਹੈ ਗੁਰੂ ਜੀ ਪਰੰਤੂ ਇਹ ਪ੍ਰੰਤੂ ਬੇਰਾਗੀਆਂ ਦੇ ਵਿਵਹਾਰ ਵਿੱਚ ਕਿੱਧਰੋਂ ਆ ਗਿਆ ਬਾਲ ਉਮਰ ਹੈ ਮਾਪਿਤਾ ਹੈ ਨਹੀਂ ਚਾਚਾ ਚਾਚੀ ਜਾਂ ਕੋਈ ਤਾਓ ਸਤਾਈ ਪਿੱਛਾ ਕਰਨ ਵਾਲਾ ਅਸਾਂ ਇਸ ਬਾਲ ਨੂੰ ਬੈਰਾਗੀ ਪੰਥ ਵਿੱਚ ਲੈ ਆਉਣਾ ਹੈ ਦੀਕਸ਼ਾ ਦੇ ਕਰ ਇਸ ਦਾ ਨਾਮਕਰਨ ਹੋਵੇਗਾ ਮੈਂ ਇਸ ਬਾਲਕ ਨੂੰ ਸਿੱਖਿਆ ਦਵਾਂਗਾ ਜਾਣ ਕੇ ਪ੍ਰਸਾਦ ਦੀਆਂ ਖਰੀਆਂ ਤੇ ਸਪਸ਼ਟ ਗੱਲਾਂ ਸੁਣ ਕੇ ਚੇਲੇ ਚੁੱਪ ਕਰ ਗਏ ਤੇ ਸਵੇਰ ਦੇ ਜਲ ਪਾਨ ਦਾ ਜੁਗਾੜ ਕਰਨ ਲੱਗੇ ਲక్ష్ਮਣ ਦੇਵ ਮੁੜਿਆ ਤਾਂ ਜਾਣ ਕੇ ਪ੍ਰਸਾਦ ਨੇ ਉਸ ਨੂੰ ਧੋਣੇ ਲਾਗੇ ਆਪਣੇ ਕੋਲ ਬਿਠਾ ਲਿਆ ਉਸ ਦੇ ਉੱਪਰ ਦੀ ਬਾਹ ਵਲਾ ਕੇ ਆਪਣੀ ਵਖੀ ਨਾਲ ਘੁੱਟਦਿਆਂ ਪੁੱਛਿਆ ਬੱਚਾ ਘਰ ਵਾਪਸ ਜਾਣਾ ਹੈ ਤਾਂ ਤੈਨੂੰ ਛੱਡ ਆਉਨੇ ਆ ਮੈਂ ਘਰ ਨਹੀਂ ਜਾਣਾ ਸਾਧੂ ਬਾਬਾ ਲక్ష్మణਦੇਵ ਨੇ ਰੋਹਣ ਵਰਗਾ ਮੂੰਹ ਬਣਾ ਲਿਆ ਕੀ ਕਰੇਗਾ ਫਿਰ ਇੱਥੇ ਹੀ ਜੰਗਲਾਂ 'ਚ ਕੋਈ ਜਾਨਵਰ ਖਾ ਲੋ ਬੱਚੇ ਨੇ ਸਹਿਜ ਪਾ ਗਿਆ ਜਾਨਵਰ ਕਿਉਂ ਖਾਏਗਾ ਪੁੱਤਰ ਸਾਡੇ ਨਾਲ ਚੱਲੇਗਾ ਹਾਂ ਚੱਲਿਆਂਗਾ ਬਾਬਾ ਜੀ ਸਾਡਾ ਰਹਿਣ ਸਹਿਣ ਬੜਾ ਔਖਾ ਹੀ ਪੁੱਤਰ ਸਾਡੇ ਘਰ ਨਾਲੋਂ ਤਾਂ ਔਖਾ ਨਹੀਂ ਹੋਣਾ ਬਾਬਾ ਜੀ ਭਿੱਖਿਆ ਮੰਗ ਕੇ ਖਾਣਾ ਪੈਂਦਾ ਹੀ ਬੱਚੇ ਹੁਣ ਵੀ ਤਾਂ ਮੈਨੂੰ ਪਿੱਖਿਆ ਮੰਗ ਬਾਗ ਹੀ ਖਾਣ ਨੂੰ ਮਿਲਦਾ ਏ ਮਾਣ ਬਣਾ ਲੈ ਪੁੱਤਰ ਅਸਾਂ ਨਾਲ ਜਾਵਾਂਗੇ ਤਾਂ ਫਿਰ ਪਿੱਛੇ ਨਹੀਂ ਮੁੜਿਆ ਜਾਣਾ ਮੈਂ ਤੁਸਾਂ ਨਾਲ ਹੀ ਜਾਵਾਂਗਾ ਬੱਚੇ ਨੇ ਦ੍ਰਿੜਤਾ ਨਾਲ ਕਿਹਾ ਕਿਸੇ ਦਿਨ ਤੇਰੇ ਚਾਚਾ ਚਾਚੀ ਲੱਭਦੇ ਆ ਗਏ ਫਿਰ ਕੀ ਕਰੇਗਾ ਉਹ ਨਹੀਂ ਲੱਭਣਗੇ ਬਾਬਾ ਜੀ ਆਣਾ ਹੁੰਦਾ ਤਾਂ ਉਹ ਰਾਤ ਵੇਲੇ ਹੀ ਆ ਜਾਂਦੇ ਉਹ ਤਾਂ ਖੁਸ਼ ਹੋਣੇ ਨੇ ਚੰਗਾ ਹੋਇਆ ਆਪੇ ਘਰੋਂ ਚਲਾ ਗਿਆ ਉਹਨਾਂ ਕੀ ਲੱਭਣਾ ਉਹ ਤਾਂ ਖੋਰੇ ਦਰਦੇ ਹੋਣ लक्ष्मण ਘਰੇ ਨਾ ਮੋੜਾਏ ਅਸਾਂ ਨਾਲ ਰਹੇਗਾ ਤਾਂ ਅਸਾਂ ਵਰਗੇ ਬਸਤਰ ਪਹਿਨਣੇ ਹੋਣਗੇ ਪਹਿਨ ਲਾਵਾਂਗਾ ਬਾਬਾ ਜੀ ਭिक्ਖਿਆ ਮੰਗਣੀ ਪਵੇਗੀ ਤਾਂ ਭिक्ਖਿਆ ਵੀ ਮੰਗਾਗਾ ਜੋ ਕਹੋਗੇ ਕਰੂੰਗਾ ਬਸ ਚਾਚੂ ਚਾਚੀ ਕੋਲ ਵਾਪਸ ਨਹੀਂ ਜਾਣਾ ਬਾਲ ਮਾਨ ਨੇ ਸੋਚਿਆ ਸ਼ਾਇਦ ਸਾਧੂ ਉਸਦੇ ਸਾਹ ਸੁਣੋਂ ਪਰਖਣਾ ਚਾਹੁੰਦਾ ਹੈ ਉਦੋਂ ਹੀ ਇੱਕ ਚੇਲੇ ਨੇ ਆ ਕੇ ਦੱਸਿਆ Swami ji ਖਿਚੜੂ ਤਿਆਰ ਹੀ ਫਿਰ ਸਾਰਿਆਂ ਨੇ ਸਵੇਰ ਦਾ ਭੋਜਨ ਕੀਤਾ ਕੁਝ ਤੇਰ ਬਾਅਦ ਚੇਲੇ ਗੁਰੂ ਦੀ ਆਗਿਆ ਲੈ ਕੇ ਆਸ-ਪਾਸ ਦੀਆਂ ਬਸਤੀਆਂ ਵੱਲ ਭਿੱਖਿਆ ਲੈਣ ਚਲੇ ਗਏ ਜਾਣਕੀ ਪ੍ਰਸਾਦ ਉੱਠਿਆ ਆਪਣੇ ਬਗਲ ਵਿੱਚੋਂ ਗੇਰੂਆਂ ਰੰਗ ਦਾ ਇੱਕ ਕੱਪੜਾ ਅਤੇ ਸੂਈ ਤਾਂ ਗਾ ਲੈ ਆਇਆ ਉਸਨੇ ਲక్ష్మణ ਦੇਵ ਦਾ ਨਾਪ ਲਿਆ ਤੇ ਉਹਦਾ ਚੋਲਾ ਸਿਉਣ ਲੱਗਾ ਦੁਪਹਿਰ ਤੱਕ ਚੇਲੇ ਭਿੱਖਿਆ ਲੈ ਕੇ ਵਾਪਸ ਆ ਗਏ ਜਾਣਕੀ ਪ੍ਰਸਾਦ ਨੇ ਬਾਲਕ ਨੂੰ ਇਸ਼ਨਾਨ ਕਰਵਾਇਆ ਪਿੰਡੇ ਉੱਪਰ ਧੂਣੀ ਦੀ ਰਾਖ ਮਲੀ ਤੇ ਚੋਲਾ ਪਹਿਨਾ ਦਿੱਤਾ ਚੇਲੇ ਉਤਸੁਕਤਾ ਨਾਲ ਨਵੇਂ ਬਣ ਰਹੇ ਬਾਲ ਸਾਧੂ ਨੂੰ ਵੇਖ ਰਹੇ ਸਨ ਫਿਰ ਜਾਨਕੀ ਪ੍ਰਸਾਦ ਨੇ ਪੁੱਛਿਆ ਕੀ ਨਾਮ ਦੱਸਿਆ ਸੀ ਪੁੱਤਰ ਲਕਸ਼ਮਣ ਲਕਸ਼ਮਣ ਦੇਵ ਬਾਲਕ ਨੇ ਕਿਹਾ ਤੇ ਹੈਰਾਨ ਹੋਇਆ ਆਪਣਾ ਗੇਰੂਆ ਚੋਲਾ ਵੇਖਣ ਲੱਗਾ ਅੱਜ ਤੋਂ ਤੇਰਾ ਨਾਮ ਨਰਾਇਣ ਦਾਸ ਹੋਏਗਾ ਜਾਨਕੀ ਪ੍ਰਸਾਦ ਨੇ ਕਿਹਾ ਚੇਲਿਆਂ ਦੇ ਕਹਿਣ ਤੇ ਨਰਾਇਣ ਦਾਸ ਬਣੇ ਲਕਸ਼ਮਣ ਦੇਵ ਨੇ ਜਾਨਕੀ ਪ੍ਰਸਾਦ ਦੇ ਪੈਰਾਂ ਉੱਪਰ ਸੇ ਰੱਖ ਕੇ ਮੱਥਾ ਟੇਕਿਆ ਚੇਲਿਆਂ ਦੇ ਕਹਿਨ ਤੇ ਹੀ ਨਰਾਇਣ ਦਾਸ ਨੇ ਕਿਹਾ ਗੁਰੂ ਜੀ ਨਰਾਇਣ ਦਾਸ ਨੂੰ ਆਪਣੇ ਸ਼ਰਨ ਵਿੱਚ ਲਓ ਜਾਨਕੀ ਪ੍ਰਸਾਦ ਨੇ ਬਾਲਕ ਦੇ ਸਿਰ ਉੱਪਰ ਹੱਥ ਰੱਖਦੇ ਪੁੱਛਿਆ ਤੇਰਾ ਨਾਮ ਕੀ ਹੈ ਪੁੱਤਰ ਲਕਸ਼ਮਣ ਨਹੀਂ ਨਰਾਇਣ ਦਾਸ ਚੇਲੇ ਹੱਸ ਪਏ ਹੁਣ ਇਸ ਦੇ ਪਿਤਾ ਦਾ ਨਾਮਕਰਨ ਵੀ ਕਰਨਾ ਹੋਏਗਾ ਜਾਨਕੀ ਪ੍ਰਸਾਦ ਬੋਲਿਆ ਗੁਰੂ ਜੀ ਆਪਣਾ ਨਾਮ ਦਿਓ ਇੱਕ ਚੇਲੇ ਨੇ ਕਿਹਾ ਨਹੀਂ ਬੈਰਾਗੀ ਪੰਤ ਦੀ ਇਹ ਰਵਾਇਤ ਨਹੀਂ ਉਂਝ ਤਾਂ ਮੈਂ ਇਸ ਦਾ ਪਾਲਣ ਪੋਸ਼ਣ ਇੱਕ ਪਿਤਾ ਵਾਂਗ ਹੀ ਕਰਾਂਗਾ ਆਖ ਕੇ ਜਾਨਕੀ ਪ੍ਰਸਾਦ ਕੁਝ ਪਲ ਅੰਤਰ ਧਿਆਨ ਹੋ ਗਿਆ ਫਿਰ ਬੋਲਿਆ ਹੁਣ ਇਸ ਦੇ ਪਿਤਾ ਦਾ ਨਾਮ ਰਾਮਦੇਵ ਹੋਏਗਾ ਨਰਾਇਣ ਦਾਸ ਪੁੱਤਰ ਰਾਮਦੇਵ ਜਾਣੋ ਇਨਾ ਦੁਸ਼ਹਿਰੇ ਤੇ ਦਿਨਾਂ ਵਿੱਚ ਹੀ ਨਰਾਇਣ ਦਾਸ ਪੈਦਾ ਹੋਇਆ ਹੈ ਬੋਲੇ ਦੁਰਗਾ ਮਾਤਾ ਦੀ ਜੈ ਸਾਰੇ ਚੇਲੇ ਬੋਲੇ ਬਾਬਾ ਬਾਲਕਨਾਥ ਦੀ ਜੈ ਬਾਬਾ ਭੋਲੇਨਾਥ ਦੀ ਜੈ ਜੈਦੇ ਜੇਕਾਰੇ ਜੰਗਲ ਵਿੱਚ ਗੂੰਜਣ ਲੱਗੇ ਝਾੜੀਆਂ ਵਿੱਚ ਲੁਕੇ ਛੋਟੇ ਜਾਨਵਰ ਪੰਛੀ ਪਰਿੰਦੇ ਡਰ ਕੇ ਕੁਝ ਉੱਡ ਗਏ ਤੇ ਕੁਝ ਧੜ ਵੱਟ ਗਏ ਤੇ ਉਸ ਦੇ ਉਸੇ ਦਿਨ ਦੁਪਹਿਰ ਬਾਅਦ ਸਾਧੂਆਂ ਦੇ ਟੋਲੇ ਵਿੱਚ ਘਿਰਿਆ ਮਾ ਪਿਓ ਵਾਰਾ ਬਾਲਕ ਨਾਰਾਇਣਦਾਸ ਬਣਿਆ ਨਵੀਂ ਜ਼ਿੰਦਗੀ ਦੇ ਅਣੋਖੇ ਅਤੇ ਅਣਜਾਣ ਰਾਹਾਂ ਤੇ ਤੁਰ ਪਿਆ ਜਾਣ ਕੀ ਪ੍ਰਸਾਦ ਦੇ ਕਹਿਣ ਵਾਂਗ ਸੱਚ ਹੀ ਲਕਸ਼ਮਨ ਦੇਵ ਦਾ ਇਹ ਜਨ ਨਵਾਂ ਜਨਮ ਸੀ ਹੁਣ ਉਹ ਬੈਰਾਗੀ ਸਾਧੂ ਨਾਰਾਇਣ ਦਾਸੀ ਪਿੱਛੇ ਛੋੜਦਾ ਜਾ ਰਿਹਾ ਸੀ ਉਸ ਦਾ ਪਿੰਡ ਪਲ-ਪਲ ਦੂਰ ਹੁੰਦੇ ਜਾ ਰਹੇ ਸਨ ਉਸ ਦੇ ਚਾਚੂ ਚਾਚੀ ਅਜੇ ਉਸ ਨੂੰ ਕੁਝ ਵੀ ਨਹੀਂ ਸੀ ਪਤਾ ਜੰਗਲ ਪਹਾੜ ਨਦੀਆਂ ਖੱਡਾਂ ਕਦੇ ਮੈਦਾਨ ਕਦੇ ਰੇਤਲੇ ਮਰੂਥਲ ਕਦੇ ਦੂਰ ਤੇ ਲੜਾਈਆਂ ਯੁੱਧ ਮਹਿਮਾ ਉਸ ਦਾ ਨਸੀਬ ਬਣਨਗੇ ਅਗਲੇ ਪੜਾਅ ਤੇ ਇੱਕ ਬੈਰਾਗੀ ਦੇ ਡੇਰੇ ਉੱਪਰ ਭੋਜਨ ਕਰਕੇ ਜਾਣ ਕੀ ਪ੍ਰਸਾਦ ਨਾਰਾਇਣ ਦਾਸ ਨੂੰ ਸਾਹ ਜੀਵਨ ਬਾਰੇ ਸਿੱਖਿਆ ਦੇਣ ਲੱਗਾ ਚੇਲੇ ਰਾਤ ਦੇ ਭੋਜਨ ਬਾਅਦ ਆਰਾਮ ਕਰ ਰਹੇ ਸਨ ਡੇਰੇ ਵਿੱਚ ਛੱਪਰ ਦੇ ਇੱਕ ਬਾਸ ਨਾਲ ਬੱਦੀ ਮਸ਼ਾਲ ਮੱਧਮ ਜਈ ਚੱਲ ਰਹੀ ਸੀ ਬਾਹਰ ਅਚਾਨਕ ਰੋਲਾ ਸੁਣਿਆ ਬਸਤੀ ਦੇ ਲੋਕਾਂ ਵੱਲੋਂ ਹੋਕਰੇ ਚੀਖਾਂ ਲਲਕਾਰੇ বালক ਨਰਾਇਣ ਦਾਸ ਨੂੰ ਡੇਰੇ ਦੇ ਅੰਦਰ ਹੀ ਰਹਿਣ ਲਈ ਆ ਕੇ ਜਾਣ ਕੇ ਪ੍ਰਸਾਦ ਅਤੇ ਚੇਲੇ ਕਾਲੇ ਨਾਲ ਬਾਹਰ ਆਏ ਪਹਾੜੀ ਲੋਕਾਂ ਦਾ ਹਜੂਮ ਹੱਥਾਂ ਵਿੱਚ ਲਾਠੀਆਂ ਛੋਟੇ ਲਈ ਡੇਰੇ ਦੇ ਬਾਹਰ ਆ ਖੜਾ ਸੀ ਕੀ ਹੋਇਆ ਇੰਨਾ ਸ਼ੋਰ ਕਿਉਂ ਪਾਇਆ ਹੋਇਆ ਜਾਣ ਕੀ ਪ੍ਰਸਾਦ ਨੇ ਪੁੱਛਿਆ ਬਸਤੀ ਮਾ ਬਾਗ ਕੋਸ ਆਈ ਗੁਰੂ ਜੀ ਸੁਆਮੀ ਜੀ ਅਸਾਂ ਨ ਠਾਇਆ ਤੇ ਡੇਰੇ ਵੱਲ ਦੌੜਿਆ ਉਸੇ ਵੇਲੇ ਡੇਰੇ ਅੰਦਰੋਂ ਨਰਾਇਣ ਦਾਸ ਦੀ ਭਿਆਨਕ ਚੀਖ ਸੁਣੀ ਤਾਂ ਸਾਰੇ ਡੇਰੇ ਦੇ ਅੰਦਰ ਵੱਲ ਦੌੜ ਪਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇਕਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਧੰਨਵਾਦ